ਨਾ ਤੁਸੀਂ ਭਈਆ ਨੇ ਇੱਥੇ ਆ ਕੇ ਗੰਦ ਪਾਇਆ ਪਿਆ। ਇੱਧਰ ਰੁਕ, ਰੁਕ, ਇੱਥੇ ਪੁਲਿਸ ਵਾਲੀ, 2 ਮਿੰਟ ਤੇ ਰੁਕ। ਆਹ ਦੇਖੋ, ਆਹ ਦੇਖੋ, ਬਦਮਾਸ਼ੀ ਦਿਖਾਉਂਦੀ ਆ ਬਲੈਕਮੇਲਰ। ਤੁਸੀਂ ਇੱਥੇ ਚੱਲ, ਉੱਥੇ, ਉੱਥੇ ਚੱਲ। ਤੈਨੂੰ ਅੱਜ ਅਰੈਸਟ ਕਰਾਉਣਾ। ਦੁਕਾਨ 'ਚ ਆ ਕੇ ਤੂੰ ਹੱਲਾ ਕਰਦੀ ਆ। ਚੱਲ ਉੱਧਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਇੱਥੇ ਖੜ, ਇੱਥੇ ਖੜ। ਤੂੰ ਬਲੈਕਮੇਲਰ ਬਣੀ ਹੋਈ ਆ, ਸਾਡੀ Punjab ਦੇ ਧੀਆਂ ਭੈਣਾਂ ਨਹੀਂ ਹੈਗੀਆਂ? ਚੱਲ ਇੱਥੇ ਭੈਣ, ਬਦਮਾਸ਼ ਨਹੀਂ ਹੋਵੇ ਤਾਂ ਦੱਸਦੇ ਆ। ਆਹ ਵੀਡੀਓ ਫੜ, ਬਣਾ, ਇੱਕ ਮਿੰਟ, ਇੱਥੇ ਖੜ। ਆਹ ਦੇਖੋ, ਇਹ ਜਿਹੜਾ ਆ ਬਦਮਾਸ਼ੀ ਦਿਖਾਣੀ, ਕਹਿੰਦੀ ਮੈਂ ਅਸਲਾ ਗੋਲੀ ਮਾਰੂਗੀ, ਗੋਲੀ ਮਾਰੂਗੀ, ਗੋਲੀ। ਇੱਧਰ ਨੂੰ ਰੋਕ, ਰੋਕ।
ਅੰਦਰ ਲੈ ਕੇ ਚੱਲ, ਅੰਦਰ ਲੈ।
ਤੇ ਉਹ ਬੋਲ ਕੇ ਗਈ ਆ, ਗਾਲੀ ਗਲੋਚ ਕਰਕੇ ਕੀ ਕਹਿੰਦੀ, ਗੋਲੀਆਂ ਮਾਰਾਂਗੇ ਤੁਹਾਡੇ। ਉੱਥੇ ਮੈਂ ਬੈਠਾ ਸੁਣ ਰਿਹਾ ਸੀਗਾ, ਕਹਿੰਦੀ ਗੋਲੀਆਂ ਮਾਰਾਂਗੇ, ਬਾਅਦ ਚ ਯੂਪੀ ਬਿਹਾਰ ਭੱਜ ਜਾਵਾਂਗੇ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਆ। ਜੇ ਤੁਸੀਂ ਵਾਕਈ ਪੱਗਾਂ ਨੂੰ ਹੱਥ ਪਾਉਣੇ ਨਾ, ਫਿਰ ਤੁਸੀਂ ਆਪ ਦੇਖ ਲਓ। ਸ਼ਰੇਆਮ ਉਹ ਚਿੱਟਾ ਵੀ ਵੇਚਦੀ ਆ, ਦਾਰੂ ਵੀ ਵੇਚਦੀ ਆ, ਸ਼ਰੇਆਮ ਬਦਮਾਸ਼ੀ ਕਰਦੀ ਆ ਇੱਥੇ। ਕਹਿੰਦੀ ਪੁਲਿਸ ਤਾਂ ਮੇਰੀ ਜੇਬ 'ਚ ਆ। ਉਸ ਤੋਂ ਬਾਅਦ ਦੋ ਬੰਦੇ ਲੈ ਕੇ ਆਏ ਨੇ।
ਕਿੱਥੇ ਆ?
ਕੋਈ ਨਾ, ਬੰਦਾ ਫੜਿਆ ਹੋਇਆ।
ਉਹ ਜਾ ਰਹੀ, ਉਹ ਜਾ ਰਹੀ।
ਫੜੀਏ ਇਹਨੂੰ।
ਫੜੋ, ਫੜੋ ਉਹਨੂੰ, ਫੜੋ, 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 ਫੜ ਕੇ। ਉਹ ਜਨਾਨੀ ਬਦਮਾਸ਼ੀ ਕਰਦੀ ਆ। ਇੱਥੇ ਆ ਕੇ ਅੱਜ ਇੱਕ ਬੰਦਾ ਕਾਬੂ ਕਰ ਲਿਆ।
ਦੁਕਾਨੇ ਪਰ ਸਾਹਿਬ ਗਰਮ ਹੋ ਗਿਆ।
ਭਈਆ ਹੱਥੋਂ ਪਾਈ ਹੋਣ ਨੂੰ ਫਿਰਦਾ ਪਿਆ ਸੀਗਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਹੁਣ ਉਹ ਦੇਖਦੇ, ਲੈ ਕੇ ਆਓ, ਲੈ ਕੇ ਆਓ। ਇਹ ਦਾਰੂ ਵੇਚਦੀ, ਚਿੱਟਾ ਵੀ ਵੇਚਦੀ ਆ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਆਹ ਦਾਰੂ ਵੇਚਦੀ।
ਬੁਲਾ ਕਿਲੋ ਗਾੜੀ ਮਾਰ
ਇਹਦੀ ਕੋਈ ਨਜਾਇਜ਼ ਮਸਲਾ ਵੀ ਆ। ਉਹਨਾਂ ਆਉਣਾ। ਇਹ ਦੇਖੋ ਬਦਮਾਸ਼ੀ। ਇਹ ਵੀ ਆ ਗਈ ਪਿਆਰੇ ਤੋਂ।
ਫੜੋ ਖਾਲਸਾ ਜੀ।
ਆ ਦੇਖ ਸਕਦੇ ਹੋ ਬਦਮਾਸ਼ੀ। ਆ ਇੱਕ ਮਿੰਟ, ਇੱਕ ਮਿੰਟ ਰੁਕੋ। ਆ ਦੇਖੋ ਬਦਮਾਸ਼ੀ, ਆ ਦੇਖ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ, ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ। ਇਹ ਜਨਾਨੀ ਕਹਿੰਦੀ ਗੋਲੀ ਮਰਵਾ ਦੇ।
ਹੁਣ ਮਾਰ ਗੋਲੀ।
ਧਮਕੀ ਕਿੱਦਾਂ ਦਿੱਤੀ ਸਾਡੇ ਬੰਦੇ ਨੂੰ?
ਬੈਠ, ਬੈਠ, ਬਿਠਾਓ ਇਹਨੂੰ।
ਬੁਲਾ ਧਮਕੀ ਦਿੱਤੀ।
ਪੁਲਿਸ ਬੁਲਾ।
ਬੁਲਾ ਪੁਲਿਸ ਨੂੰ, ਬੁਲਾਣੇ ਇਹਨਾਂ ਨੂੰ।
ਡਰਦੇ ਥੋੜਾ ਇਹ ਤਾਂ।
ਇਹ ਦੇਖੋ ਬਦਮਾਸ਼ੀ, ਹਲੇ ਵੀ ਕਹਿੰਦੀ ਗੋਲੀਆਂ ਮਾਰਾਂਗੇ। ਇਹ ਪੰਜਾਬੀਆਂ ਦੇ ਗੋਲੀ ਮਾਰਨਗੇ।
ਜਿਉਣਾ ਚੱਕੀ ਆ ਯਾਰ, ਜਿਉਣਾ ਚੱਕੀ ਆ। ਡਰਦੇ ਨਹੀਂ ਮੈਂ ਜਗ੍ਹਾ ਤੋਂ।
ਇੱਥੇ ਆ ਗਈ ਪੁਲਿਸ।
ਇੱਥੇ ਆ ਕੇ ਤਰਫਦਾਰੀ ਨਹੀਂ ਕਰਨੀ ਚਾਹੀਦੀ, ਮਾਰ ਪੈਣ।
ਆ ਦੇਖੋ, ਇੱਕ ਮਿੰਟ ਗੱਲ ਸੁਣੋ। ये तुम इसके साथ आए हो? सपोर्ट में आए इसके?
यार सर जी, क्यों इतनी सी बात इतना बढ़ा पुलिस वाले कहाँ है?
ਇਹ ਕੈਸੇ ਬੋਲ ਰਹੀ ਹੈ? ਦੇਖੋ ਕੈਸੇ ਬੋਲ ਰਹੀ ਹੈ।
पुलिस वाले को बुलाओ।
ਆਹ ਦੇਖੋ, ਕਹਿੰਦੀ ਪੁਲਿਸ ਮੈਂ ਖਰੀਦੀ ਹੋਈ ਆ। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਇਹ ਕੱਲੀ ਬਦਮਾਸ਼ੀ ਕਰ ਰਹੀ ਆ। ਕੱਲੀ ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ।
अच्छा, एक मिनट, आप लोग चुप हो जाइए।
ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
पैन कार्ड गड़बड़ हुआ है, ठीक है? पैन कार्ड गड़बड़ हुआ है, इसको मारने का कोई हक नहीं बनता, ठीक है? पैन कार्ड गड़बड़ हुआ है।
ਚੱਲ ਚੱਲ ਪੈ ਇਹ
एक मिनट सुन लो,
ਦਿੰਨੇ ਤੈਨੂੰ ਸਾਰਾ,
ਤੇਰੇ ਵਾਹ
आप लोग भी है ना,
ਤੇਰੇ ਸਾਰੇ
ਭਾਈ ਜੀ, ਚਲੋ ਪੈਰ ਕਰ ਦਿੰਦੇ
आप लोग भी हो
ਰਜਿਸਟਰੀ ਵੀ ਕਰਾ ਕੇ
ਇੱਥੋਂ
ना,
ਦਿੰਨਾ ਤੈਨੂੰ, ਖੜ ਜਾ।
ਦੇ 50 ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ।
सुन लो। ये पहले पैन कार्ड करने देखो, लिंक लिंक हो रहा था आधार कार्ड और पैन कार्ड लिंक हो रहा था ना, तो इनके पास मैं लिंक कराने आई तो ये नया पैन कार्ड बना, नया पैन कार्ड बना दिया।
ਇਹ ਬਦਮਾਸ਼ੀ ਦਿਖਾ ਰਹੀ ਹੈ। ਉੱਤੋਂ ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਇਹਦਾ ਸੌਦਾ ਲਾਵਾਂਗਾ ਆਨ ਦਾ ਕੈਮਰਾ। ਇਹਨਾਂ ਭਈਆਂ ਦੇ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ।
और नया पैन कार्ड बनाने के बाद मैं इनके पास कितनी बारी आई, आज भी आई हूँ, कुछ भी नहीं
ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀਗਾ।
ਭਾਜੀ, ਮੈਂ ਨਹੀਂ ਹੈਗੀ, ਉਹ ਮੈਂ ਨਹੀਂ ਆਤੇ, ਮੈਂ ਕੰਮ ਕਰਦਾ ਉਹਦੇ ਕੋਲ,
बोली हूँ। मैं बोली नहीं हूँ,
ਉੱਤੇ ਬੈਠ, ਉੱਤੇ ਬੈਠ।
ਮੈਂ ਉਹਦੇ ਕੋਲ
ਬਹਿ ਜਾ, ਬਹਿ ਜਾ ਫਿਰ,
मैं नया
ਕੰਮ ਕਰਦਾ, ਮੈਂ
ਇਹ
पैन कार्ड
ਨਹੀਂ ਆਦੀ।
ਠਹਿਰ ਬੈਠ।
ਅਸੀਂ ਕੰਮ
करवाने आई थी,
ਬਹਿ ਜਾ, ਬਹਿ
ਕਰਦੇ ਆ।
ਇਹ ਦਾਰੂ
नहीं आई थी।
ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਪੀਂਦੀ ਭਾਜੀ, ਉਹ ਹਾਰਪਿਕ ਵੇਚਦੀ, ਦਾਰੂ।
ਪੀਂਦੀ ਹੈ ਨਾ? ਪੀਂਦੀ ਹੈ ਨਾ? ਸਾਲਾ ਭੈਣ
चुप हो जा, पुलिस वाले को बुला के ले आ यार, पुलिस वाले को तुम लोग बुला के ले आओ।
ਚੁੱਪ ਹੈ, ਚੁੱਪ ਹੈ, ਚੁੱਪ ਚੁੱਪ।
ਅਸੀਂ ਹਾਰਪਿਕ ਵੇਚਦੇ ਆ ਭਾਜੀ, ਉਹਦੇ ਨਾਲ ਕੰਮ ਕਰਦੇ
देखो ये मतलब
ਇਹਨੂੰ ਨਹੀਂ ਬੋਲੋ।
ਉਹ ਭਾਈ ਅੱਗੇ ਹੋਣਾ ਜੀ, ਫੋਨ ਦੇਖੋ ਤੁਸੀਂ, ਹੋਰ ਆਰਾਮ ਨਾਲ ਗੱਲ ਕਰਦੇ ਹੋ, ਚੁੱਪ ਬਹਿ ਨਹੀਂ
ਇਹ ਕਿਹਦਾ ਬਦਮਾਸ਼ੀ ਕਰਦੀ?
ਯਾਰ, ਉਹ ਜਾਣੇ, ਤੁਸੀਂ ਜਾਣੋ, ਉਹਨੂੰ ਜਾਂ ਤੁਸੀਂ ਖਤਮ, ਮੇਰੇ ਨਾਲ ਤਾਂ ਬਸ ਕਰਾ ਦਿਓ।
ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ।
ਰੇਖਾ ਮੋਟਰਸਾਈਕਲ ਗਵਰਨਮੈਂਟ ਰੱਖੀ ਨੂੰ।
ਪੰਜਾਬੀਓ, ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
मैं गोली मारने को बोली, गोली मारने को बोली, क्या बात कर रहे हो?
ਲੋਕੀ ਸੱਚੀ ਨਹੀਂ ਕਹਿੰਦੇ। ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ।
ठीक है, ठीक है, बच्चे को पहचानो, बच्चे को पहचानो तब मैं बताऊं।
ਇਹਨਾਂ ਲੀਡਰਾਂ ਨੇ ਕੱਖ ਨਹੀਂ ਛੱਡਿਆ। ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਤੇ ਠੱਲ ਪਾਓ।
मेरा रिकॉर्ड है, मेरा गिल चौक रिकॉर्ड है, ठीक है, कि मैं काम करती हूँ, मेहनत करती हूँ।
ਪਹਿਲੇ ਤਾਂ ਇਹਨਾਂ ਦੇ ਭਈਆਂ ਤੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ। ਇਹਨਾਂ ਭਈਆਂ ਨੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ। ਇਹਨਾਂ ਭਈਆਂ ਨੇ ਸਾਲਾ Punjabi ਵੀਰ ਮਾਰਤਾ ਤੇ ਸਾਡੀ ਭੈਣ ਦੇ ਕੱਪੜਿਆਂ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ। ਹਲੇ ਵੀ ਕਹਿੰਦੀ ਤੈਨੂੰ ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ,
क्या झूठ मूठ के बना रहे हो?
बोला नहीं तूने?
ਪੱਗਾਂ ਲਾਹਾਂਗੇ ਤੁਹਾਡੀਆਂ।
कब बोली हो?
जब आ गई उधर, उधर
कभी नहीं बोली हो।
ਹਾਂ, ਕਿਹਾ
बोल के गई है तू,
पुलिस वाले को लेने
ਨਹੀਂ।
बोल के गई है,
ਆਹ ਦੇਖੋ,
गई हूँ, पुलिस
बोल के
ਬੰਦੇ ਗਵਾਹ ਨੇ ਸਾਡੇ ਕੋਲ।
वाले को लेने गई हूँ। क्या बात कर रहे हो? पुलिस वाले को लेने गई हूँ,
तू बोल के गई है इधर से जब भागी है,
ਪੁਲਿਸ ਨੂੰ ਬੇਨਤੀ ਆ,
पुलिस वाले को लेने नहीं दिया हो।
गोलियां मारेंगे यूपी बिहार भाग जाएंगे।
जबरदस्ती बोल रहे हो, जबरदस्ती जबरदस्ती बोल रहे हो, जबरदस्ती बोल रहे हो।
ਮਰਵਾਨਾ ਗੋਲੀਆਂ, ਮਰਵਾਨੇ ਗੋਲੀਆਂ ਮਰਵਾਨੇ। ਤੂੰ ਬਦਮਾਸ਼ ਬਣੀ ਫਿਰਦੀ ਹੈ। ਤੂੰ ਬੋਲੀ ਮੈਨੂੰ ਅਭੀ ਕਹੀਂ ਨਹੀਂ।
पुलिस वाले को लेके आओ यार।
ਯਾਰ, ਕੌਣ ਹੈ ਤੇਰਾ ਇੱਥੇ?
काशी, मैं इसको नहीं बोल, मैं अपने लड़कों को मुंह बंद की हूँ, ठीक है?
ਆਰਾਮ, ਮੂੰਹ ਬੰਦ ਕਰ ਲੈ, ਬੰਦ ਕਰ ਲੈ। ਆਹ ਦੇਖੋ, ਹਲੇ ਕਹਿੰਦੇ ਬਦਮਾਸ਼ੀ ਵੀ ਦਿਖਾਣੇ ਆ।
मुंह बंद की हूँ।
Punjab 'ਚ ਬੈਠੀ ਆ ਯੂਪੀ ਬਿਹਾਰ ਦੀ, ਗੱਲਾਂ ਮਾਰਦੀ ਆ।
ओ कोई बात नहीं, यूपी बिहार के है ना, कोई ना बता देंगे, कोई बात नहीं।
ਆ ਦੇਖ, ਦੇਖ, ਦੇਖ ਬਦਮਾਸ਼ੀ,
ਦੇਖ ਲਓ, ਟੋਨ ਦੇਖ ਲਓ, ਇਹ ਦੇਖ
पुलिस वाले को
ਦੇਖ, ਦੇਖ ਬਦਮਾਸ਼ੀ।
ਲਓ ਜੀ, ਇੱਕ ਮਿੰਟ,
आने दो,
ਇਹਦਾ ਦੱਸ,
ਟੋਨ ਦੇਖ ਲਓ ਇਹਦੀ। ਬੋਲ
पुलिस वाले को
ਦੱਸ
ਬੋਲ ਬੋਲ, ਹੁਣ ਬੋਲ, ਬੋਲ
आने दो, पुलिस वाले को आने दो।
ਕੌਣ ਯੂਪੀ ਬਿਹਾਰ ਦੀ?
ਬੋਲ ਬੋਲ।
हाँ, यूपी बिहार की हूँ,
ਹਾਂ,
ਲੈ ਆ ਦੇਖੋ,
कमा रही हूँ, मेहनत से कमा रही हूँ, खा रही
ਬੋਲੋ।
ਦੇਖੋ ਪੰਜਾਬੀਓ, ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਾ ਕਿ ਨਹੀਂ ਬੰਦਾ, ਬੰਦਾ ਕਿ ਨਹੀਂ ਬੰਦਾ?
हूँ, मेहनत से कमा रही हूँ, खा रही हूँ, ठीक है? मेहनत से कमा रही हूँ, खा रही हूँ। ये झूठ मूठ का इल्जाम ना लगाया करो, ठीक है? झूठ मूठ का इल्जाम ना लगाया करो।
ਇਹਨਾਂ ਭਈਆਂ ਨੂੰ Punjab ਤੋਂ ਬਾਹਰ ਨਾ ਕੱਢਣਾ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ ਲਓ, ਇਹ Punjab 'ਚ ਬਹਿ ਕੇ ਦੁਕਾਨ ਦੇ ਵਿੱਚ, ਸਾਡੀ ਦੁਕਾਨ ਦੇ ਵਿੱਚ ਬਹਿ ਕੇ ਇਹ ਬਕਵਾਸ ਬਦਮਾਸ਼ੀ।
क्या बोल रही हूँ, क्या बोल रही हूँ? गाली दी हूँ, गाली दी हूँ, गाली दी हूँ,
452 ਬਣਦੀ ਆ। ਆਹ ਬੰਦੇ ਨੂੰ ਲੈ ਕੇ ਆਈ, ਸਾਡੇ ਦੁਕਾਨ ਤੇ ਹਮਲਾ ਕੀਤਾ।
452।
हाँ, कर लो कर लो, जो करना वो जो बोल रहे वो भी है, हम बोल रहे वो भी है। मैं पुलिस वाले को बुला रही हूँ, पुलिस वाले को बुला रही हूँ।
ਕੋਈ ਨਾ, ਉਹ ਬੁਲਾਇਆ ਪੁਲਿਸ ਨੂੰ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ।
ਗਰੁੱਪ ਦਾ ਕੀ ਨਾਮ ਹੈ?
ਆਹ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਵੀਰੇ ਰੁਕ। ਆਹ ਬੰਦੇ ਸਪੋਰਟ ਤੇ ਆਏ ਨੇ ਉਹ ਪ੍ਰਵਾਸੀ ਬੰਦੇ ਦੀ, ਉਲਟਾ ਸਾਡੀ ਦੁਕਾਨ ਤੇ ਇਹਨਾਂ ਨੇ ਹਮਲਾ ਕੀਤਾ ਤੇ ਹੁਣ ਹਾਂ ਨਹੀਂ ਤੁਹਾਨੂੰ ਨਹੀਂ ਹੁੰਦਾ ਨਹੀਂ। ਆਹ ਦੇਖੋ, ਆਹ ਬੰਦਾ ਹਲੇ ਕਹਿੰਦਾ ਅਸੀਂ ਕੰਪਲੇਂਟ ਕਰਦੇ ਆ, ਮੈਡੀਕਲ ਕਰਦੇ। ਆਹ ਦੇਖੋ ਬਦਮਾਸ਼ੀ ਦਿਖਾ ਰਿਹਾ।
ਕਾਹਦੇ ਕੰਮ ਹੈ?
ਨਹੀਂ ਵੀਰੇ, ਬਦਮਾਸ਼ੀ ਵਾਲੀ ਗੱਲ ਆ, ਤੂੰ ਸਰੇਆਮ ਵੀ ਕਹਿ ਰਿਹਾ ਮੈਡੀਕਲ ਕਰਾਉਣੇ ਆ। ਮੇਰਾ ਹੈਂਡੀਕੈਪਡ ਭਰਾ ਆ, ਮੇਰੇ ਭਰਾ ਨੂੰ ਜਾਣ ਦੇਣ ਤੇ ਫੇਰ
ਸਰ ਜੀ, ਮੇਰੀ ਗੱਲ ਸੁਣ, ਆਪਾਂ ਮੋਤਬਰ ਬੰਦੇ ਕੋਈ ਹੋਰ ਨਹੀਂ ਹੈਗੀ।
ਨਹੀਂ ਨਹੀਂ ਵੀਰੇ, ਆਹ ਵੀਡੀਓ ਸ਼ੇਅਰ ਕਰ ਦਿਓ, ਐਸਐਚਓ ਸਾਹਿਬ ਨੂੰ ਪਤਾ ਆ। ਹੁਣ ਇਹ ਜਨਾਨੀ ਦਾ ਸਹਾਰਾ ਲੈ ਕੇ ਆ ਦੇਖੋ। ਨਹੀਂ ਨਹੀਂ ਨਹੀਂ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਪ੍ਰਵਾਸੀ ਬੰਦੇ ਨੇ ਇਹ ਹਮਲਾ ਕੀਤਾ।
ਉਹ ਲੈ ਕੇ ਜਾ ਰਹੇ ਨਾਲ ਬੜਾਈ।
ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਗੱਲ ਸੁਣੋ,
ਸਾਈਡ ਤੇ ਹੋ ਜਾ। ਉਹ ਜੋ ਨਹੀਂ।
ਹਾਂ, ਸ਼ਾਬਾਸ਼ ਹੈ, ਸ਼ਾਬਾਸ਼ ਹੈ, ਉਹ ਪੱਤਰਕਾਰੋ ਸ਼ਾਬਾਸ਼ ਹੈ, ਉਹ ਪੰਜਾਬੀਓ ਬੇੜਾ ਗਰਕ ਆ ਤੁਹਾਡਾ। ਆਹ ਦੇਖੋ, ਆਹ ਦੇਖੋ, ਸਾਡੇ ਹੈਂਡੀਕੈਪਡ ਭਰਾ ਨੂੰ ਨਾ ਕਿਤੋਂ ਤੂੰ ਅੱਗੋਂ ਕਹਿੰਦਾ ਮੈਡੀਕਲ ਕਰਾਵੇਂਗਾ।
ਓਏ ਲਿਆ ਇੱਧਰ ਲੈ ਕੇ।
ਕੋਈ ਵੀ ਹੈ, ਨਾ ਮਰ ਗਈ ਗਰੀਬ ਬੰਦੇ ਦੀ।
ਥੱਪੜ ਲੈ ਤੂੰ ਮੇਰੀ ਪੱਗ ਨੂੰ ਹੱਥ ਲਾਇਆ।
ਨਹੀਂ, ਜਿਹੜਾ ਹੱਥ ਲਾਇਆ, ਜਿਹੜਾ ਹੱਥ ਲਾਇਆ ਉਹ ਤਾਂ ਗਲਤ ਗੱਲ ਆ।
ਨਹੀਂ, ਦੁਕਾਨ ਤੇ ਸਾਡੇ ਇੱਥੇ ਵੜੀ ਆ। ਹਾਂ, ਮੇਰੀ ਪੱਗ ਨੂੰ ਹੱਥ ਲਾਇਆ, ਮੇਰੀ ਪੱਗ ਨੂੰ ਹੱਥ ਲਾਇਆ।
ਜਿਹੜਾ ਹੱਥ ਲਾਇਆ ਉਹ ਗਲਤ ਆ। ਨਹੀਂ ਨਹੀਂ, ਉਹ ਗਲਤ ਆ। ਮੈਂ ਉਹੀ ਉਹ ਤਾਂ ਗਲਤ ਆ।
ਆਹ ਗੱਲ ਵੀਡੀਓ ਦੇ ਆ ਕਹਿੰਦਾ, ਆ ਬੰਦਾ ਕਹਿੰਦਾ ਪੱਗ ਮਾਰੀ ਜਾਓ, ਪੱਗ ਮਾਰੀ ਜਾਓ, ਬੰਦਾ ਕਹਿੰਦਾ। ਆ ਦੇਖੋ,
ਨਹੀਂ।
ਇਹਨੂੰ ਵੀ ਲੈ ਕੇ ਚਲੋ ਮੇਰੇ ਨਾਲ। ਇਹ ਗੱਲ ਸੁਣੋ, ਆਹ ਵੀਰ ਪਤਾ ਨੀ ਕੌਣ ਆ, ਨਾਮ ਦੱਸੋ।
ਆ ਜਾ।
ਇਹ ਸਾਡੀ ਕਹਿੰਦਾ ਪੱਗਾਂ ਲਾਵਾਂਗੇ, ਇਹ ਕਹਿ ਰਹੇ ਨੇ ਸ਼ਰੇਆਮ।
ਚੱਲ ਯਾਰ,
ਨਹੀਂ ਵੀਰੇ, ਆਹ ਦੇਖੋ, ਆਹ ਸ਼ਰੇਆਮ ਇਹ ਚੀਜ਼ ਹੋ ਰਹੀ ਆ। ਚਲੋ ਚਲੋ ਥਾਣੇ ਚਲੋ, ਸਾਰੇ ਆਇਓ, ਉਹ ਥਾਣੇ ਚਲੋ, ਥਾਣੇ ਆਇਓ ਥਾਣੇ।
ਚੱਲ ਭਾਈ ਆਇਓ।